ਸਰ, ਕੀ ਫੈਸਲਾ ਲੈਣ ਲੱਗੇ ਵੀ ਲੰਮੀਆਂ ਸਟੇਜਾਂ ਜਿਹਨਾਂ ਦੀਆਂ ਬੈਠੇ ਹੋਏ ਆ ਮੁਲਾਜ਼ਮ?
ਅ, ਅਸੀਂ ਪੰਜ- ਅ, ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਰਾਹੀਂ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਆ ਕਿ ਅ, ਜਿਨ੍ਹਾਂ ਅ, ਮੁਲਾਜ਼ਮਾਂ ਦੀ ਇੱਕ ਥਾਣੇ ਵਿੱਚ ਜਾਂ ਇੱਕ ਸਬ ਡਿਵੀਜ਼ਨ ਦੇ ਵਿੱਚ ਜਾਂ ਇੱਕ ਜ਼ਿਲ੍ਹੇ ਦੇ ਵਿੱਚ ਲੰਬੀ ਸਟੇ ਹੈਗੀ ਆ, ਲੰਬੀ ਤਾਇਨਾਤੀ ਆ, ਉਹਨਾਂ ਦੀਆਂ ਟਰਾਂਸਫਰਸ ਇਫੈਕਟ ਕੀਤੀਆਂ ਜਾਣ। ਇਸ ਦੇ ਤਹਿਤ ਅਸੀਂ ਫਰੀਦਕੋਟ ਰੇਂਜ ਦੇ ਵਿੱਚ ਲਗਭਗ ਦੋ ਹਜ਼ਾਰ ਦੇ ਕਰੀਬ ਟਰਾਂਸਫਰਸ ਇਫੈਕਟ ਕਰਨ ਜਾ ਰਹੇ ਹਾਂ, ਜਿਹੜੀਆਂ ਕਿ ਅੱਜ ਸ਼ਾਮ ਤੱਕ ਇਹ ਪ੍ਰਕਿਰਿਆ ਮੁਕੰਮਲ ਹੋ ਜਾਏਗੀ। ਇਸੇ ਤਰ੍ਹਾਂ ਹੀ ਬਠਿੰਡਾ ਰੇਂਜ ਦੇ ਵਿੱਚ ਵੀ ਸਾਢੇ ਉੱਨੀ ਸੌ ਦੇ ਕਰੀਬ ਬਦਲੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਹ ਬਦਲੀਆਂ ਹੋਣ ਦੇ ਨਾਲ ਪੁਲਿਸ ਦੀ ਵਰਕਿੰਗ ਦੇ ਵਿੱਚ ਅ, ਚੁਸਤੀ ਸਫੂਰਤੀ ਆਏਗੀ ਔਰ ਇੱਕ ਨਵੀਂ ਕਿਸਮ ਦਾ ਵਰਕ ਕਲਚਰ ਇਵੋਲਵ ਕਰਨ ਦੇ ਵਿੱਚ ਸਾਨੂੰ ਮਦਦ ਹੋਏਗੀ ਔਰ ਨਵੀਆਂ ਥਾਵਾਂ 'ਤੇ ਨਵੀਂ ਅ, ਮਾਹੌਲ ਦੇ ਵਿੱਚ ਕੰਮ ਕਰਕੇ ਸਾਡੇ ਮੁਲਾਜ਼ਮਾਂ ਨੂੰ ਵੀ ਅ, ਇੱਕ ਵੱਖਰੀ ਤਰ੍ਹਾਂ ਦਾ ਅਨੁਭਵ ਹੋਏਗਾ ਔਰ ਬੈਟਰ ਰਿਜ਼ਲਟਸ ਆਉਣ ਦੀ ਸੰਭਾਵਨਾ ਹੈ।
ਕਿਹੜੇ ਕਿਹੜੇ ਰੈਂਕ ਦੇ ਮੁਲਾਜ਼ਮ ਹੈ ਇਹਦੇ ਵਿੱਚ?
ਅ, ਇਹ ਇੰਸਪੈਕਟਰ ਤੋਂ ਲੈ ਕੇ ਕਾਂਸਟੇਬਲ ਤੱਕ ਔਰ ਈਵਨ ਪੀਐਚਜੀਜ਼ ਨੂੰ ਵੀ ਇਸ ਦੇ ਵਿੱਚ ਇਨਵੋਲਵ ਕੀਤਾ ਜਾ ਰਿਹਾ ਹੈ ਔਰ ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਸਾਰੀ ਰੀਸ਼ਫਲ ਇਸ ਤਰੀਕੇ ਦੀ ਹੋਵੇ ਕਿ ਜਿਨ੍ਹਾਂ ਦੀ ਪ੍ਰੋਲੋਂਗਡ ਸਟੇ ਹੈਗੀ ਹੈ ਇੱਕ ਥਾਣੇ ਦੇ ਵਿੱਚ ਜਾਂ ਇੱਕ ਸਬ ਡਿਵੀਜ਼ਨ ਦੇ ਵਿੱਚ, ਉਹਨਾਂ ਨੂੰ ਅ, ਉਸ ਜਗ੍ਹਾ ਤੋਂ ਸਿਗਨੀਫੀਕੈਂਟ ਡਿਸਟੈਂਸ 'ਤੇ ਤਾਇਨਾਤ ਕੀਤਾ ਜਾਵੇ ਤਾਂ ਕਿ ਨਵੇਂ ਮਾਹੌਲ ਦੇ ਵਿੱਚ ਨਵੇਂ ਤਰੀਕੇ ਨਾਲ ਅਸਰਦਾਰ ਢੰਗ ਨਾਲ ਉਹ ਆਪਣੀਆਂ ਸੇਵਾਵਾਂ ਦੇ ਸਕਣ।
ਤੁਸੀਂ ਸਾਰਾ ਰਿਕਾਰਡ ਦੇਖਿਆ, ਕਿੰਨੇ ਕੁ ਸਾਲਾਂ ਤੋਂ ਕੋਈ ਵੱਧ ਤੋਂ ਵੱਧ ਬੈਠੇ ਹੋਏ ਆ ਸੀ?
ਐਗਜ਼ੈਕਟ ਫਿਗਰ ਵੈਸੇ ਤਾਂ ਇਹਦਾ ਜਿਹੜਾ ਰੇਂਜ ਹੈਗੀ ਆ ਡਿਊਰੇਸ਼ਨ ਦੀ, ਉਹ ਕਾਫੀ ਹੈਗੀ ਆ। ਕਾਫੀ ਸਾਰੇ ਮੁਲਾਜ਼ਮ ਕਾਫੀ ਲੰਬੇ ਲੰਬੇ ਅਰਸੇ ਤੋਂ ਵੀ ਅ, ਇੱਕ ਜਗ੍ਹਾ 'ਤੇ ਜਾਂ ਲਾਗੇ ਲਾਗੇ ਦੀਆਂ ਜਗ੍ਹਾ 'ਤੇ ਤਾਇਨਾਤੀ ਉਹਨਾਂ ਦੀ ਰਹੀ ਆ। ਫਿਗਰਸ ਵੀ ਸਾਡੇ ਕੋਲ ਅਵੇਲੇਬਲ ਆ, ਲੇਕਿਨ ਹੁਣ ਮੈਂ ਉਸ ਸਾਰੀ ਡਿਟੇਲ, ਕਿਉਂਕਿ ਇਸ ਵੇਲੇ ਮੇਰੇ ਕੋਲ ਅਵੇਲੇਬਲ ਨਹੀਂ, ਨਹੀਂ ਦੇ ਸਕਦਾ। ਅ, ਇਹ ਇੱਕ ਸਮੱਸਿਆ ਸੀਗੀ ਜਿਸ ਨੂੰ ਪੰਜਾਬ ਸਰਕਾਰ ਨੇ ਐਡਰੈਸ ਕਰਨ ਵਾਸਤੇ ਹੁਣ ਸਾਨੂੰ ਹਦਾਇਤਾਂ ਦਿੱਤੀਆਂ ਹੈ ਔਰ ਅਸੀਂ ਉਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅ, ਇਹ ਸਾਰੀਆਂ ਟਰਾਂਸਫਰਸ ਇਫੈਕਟ ਕੀਤੀਆਂ ਹੈ ਔਰ ਇਹਦੇ ਨਾਲ ਕਾਫੀ ਪੋਜ਼ੀਟਿਵ ਕ੍ਰੀਏਟਿਵ ਇੰਪੈਕਟ ਸਾਡੀ ਡੇ ਟੂ ਡੇ ਵਰਕਿੰਗ 'ਤੇ ਪਏਗਾ ਔਰ ਬਿਹਤਰ ਰਿਜ਼ਲਟਸ ਵੀ ਆਉਣਗੇ।
ਬਦਲੀਆਂ ਦਾ ਕੀ ਕ੍ਰਾਈਟੇਰੀਆ, ਕਿੱਥੋਂ ਕਿੱਥੋਂ ਕਿਵੇਂ ਕਰਨੀਆਂ ਇਹਨਾਂ ਦੀਆਂ, ਕੀ ਰੱਖਿਆ ਗਿਆ?
ਅ, ਇਹਦੇ 'ਚ ਅ, ਮਤਲਬ ਕਿ ਇੱਕ ਤਾਂ ਇੰਟਰਾ ਡਿਸਟ੍ਰਿਕਟਸ ਹੈਗੀਆਂ ਆ, ਮਤਲਬ ਕਿ ਜ਼ਿਲ੍ਹੇ ਦੇ ਵਿੱਚ ਕੀਤੀਆਂ ਜਾਣ ਵਾਲੀਆਂ ਬਦਲੀਆਂ। ਇੱਕ ਹੀ ਥਾਣੇ ਦੇ ਵਿੱਚ ਲੰਬੀ ਤਾਇਨਾਤੀ ਨੂੰ ਕ੍ਰਾਈਟੇਰੀਆ ਬਣਾਇਆ ਗਿਆ ਹੈ, ਇੱਕ ਸਬ ਡਿਵੀਜ਼ਨ ਦੇ ਵਿੱਚ ਕਿੰਨੀ ਤਾਇਨਾਤੀ ਹੈ ਉਹਨੂੰ ਬੇਸ ਬਣਾਇਆ ਗਿਆ ਹੈ। ਸਿਮਿਲਰਲੀ ਜ਼ਿਲ੍ਹੇ ਦੇ ਵਿੱਚ ਜਿੱਥੇ ਲੰਬੀ ਤਾਇਨਾਤੀ ਹੈਗੀ ਹੈ, ਉਸ ਨੂੰ ਦੂਜੇ ਜ਼ਿਲ੍ਹੇ ਟ੍ਰਾਂਸਫਰ ਕੀਤਾ ਜਾ ਰਿਹਾ। ਜਿਹੜੇ ਇੱਕ ਪਰਟੀਕੂਲਰ ਡਿਊਰੇਸ਼ਨ ਤੋਂ ਵੱਧ ਇੱਕ ਰੇਂਜ ਦੇ ਵਿੱਚ ਤਾਇਨਾਤ ਰਹੇ ਆ, ਉਹਨਾਂ ਨੂੰ ਪੁਲਿਸ ਹੈੱਡਕੁਆਟਰਸ ਦੇ ਵਿੱਚ ਜਿਹੜਾ ਸਾਡਾ ਐਡਮਿਨਿਸਟ੍ਰੇਸ਼ਨ ਵਿੰਗ ਆ, ਉਹਨਾਂ ਨੂੰ ਲਿਖ ਕੇ ਭੇਜ ਕੇ ਰੇਂਜਸ ਵੀ ਚੇਂਜ ਕੀਤੀਆਂ ਜਾ ਰਹੀਆਂ।